ਅੱਜ ਆਪਾਂ ਬਣਾਵਾਂਗੇ poha namkeen, ਜੋ ਕਿ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਆ ਤੇ ਬਿਲਕੁਲ ਹੀ ਕਿਸੇ ਝੰਜਟ ਤੋਂ ਆਪਾਂ ਆਸਾਨ ਤਰੀਕੇ ਦੇ ਨਾਲ ਇਹ ਨਮਕੀਨ ਬਣਾ ਕੇ ਤਿਆਰ ਕਰ ਲਵਾਂਗੇ। ਬਿਲਕੁਲ ਸ਼ਾਹੀ ਆ ਜਿਹੜਾ ਨਮਕੀਨ ਬਣ ਕੇ ਤਿਆਰ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਪੋਹੇ ਦਾ ਨਮਕੀਨ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਪੋਹਾ ਹੀ ਚਾਹੀਦਾ ਹੈ। ਕੋਈ ਵੀ ਨਾਰਮਲ ਪੋਹਾ ਤੁਸੀਂ ਲੈ ਲਓ। ਇਸ ਤਰ੍ਹਾਂ ਆਪਾਂ ਦੋ ਕੌਲੀਆਂ ਜਿਹੜਾ ਲਿਆ ਏ, ਤੁਸੀਂ ਬਾਕੀ ਆਪਣੀ ਸਹੂਲਤ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨੀ ਕੁ ਜ਼ਰੂਰਤ ਆ ਤੁਸੀਂ ਜਿੰਨੀ ਕੁ ਨਮਕੀਨ ਬਣਾਉਣੀ ਆ। ਦੂਜੀ ਸਾਈਡ ਤੇ ਆਪਾਂ ਥੋੜ੍ਹੇ ਡਰਾਈ ਫਰੂਟ ਲਏ ਆ, ਜਿਨ੍ਹਾਂ ਨਾਲ ਕਿ ਇਹ ਟੇਸਟੀ ਤੇ ਹੈਲਦੀ ਹੋ ਜਾਊਗਾ। ਇਹਦੇ ਵਿੱਚ ਬਹੁਤ ਜ਼ਿਆਦਾ ਜਾਨ ਹੁੰਦੀ ਆ। ਆਪਾਂ ਥੋੜ੍ਹੇ ਜਿਹੇ ਫੁੱਲ ਮਖਾਣੇ ਲਏ ਆ, ਦਾਖਾਂ ਲਈਆਂ ਨੇ, ਮਤਲਬ ਕਿ ਕਿਸ਼ਮਿਸ਼, ਥੋੜ੍ਹੇ ਜਿਹੇ ਕਾਜੂ ਲਏ ਆ, ਉਸ ਤੋਂ ਦੁੱਗਣੇ ਆਪਾਂ ਜਿਹੜੇ ਬਦਾਮ ਲੈ ਲਏ ਆ। ਬਾਕੀ ਜਿੰਨੀਆਂ ਚੀਜ਼ਾਂ ਦੀ ਜ਼ਰੂਰਤ ਆ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਦੇਸੀ ਘੀ ਪਾ ਲਵਾਂਗੇ ਤੇ ਬਿਲਕੁਲ ਘੱਟ ਘੀ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਲੋ ਹੀ ਰੱਖਣੀ ਆ ਜਦੋਂ ਵੀ ਤੁਸੀਂ ਇਹਨੂੰ ਪਕਾਉਣਾ ਹੈ। ਥੋੜ੍ਹਾ ਜਿਹਾ ਸਵਾਦ ਅਨੁਸਾਰ ਨੂਣ ਪਾ ਲਵਾਂਗੇ ਆਪਾਂ ਤੇ ਥੋੜ੍ਹੀ ਜਿਹੀ ਹਲਦੀ ਪਾਉਣੀ ਆ। ਜੇ ਗੈਸ ਦੀ ਫਲੇਮ ਤੁਸੀਂ ਵੱਧ ਰੱਖੋਗੇ ਫਿਰ ਮਸਾਲੇ ਵੀ ਜਿਹੜੇ ਸੜ ਜਾਣਗੇ ਤੇ ਪੋਹਾ ਵੀ ਤੁਹਾਡਾ ਨਹੀਂ ਪੱਕਣਾ ਹੈਗਾ, ਕ੍ਰਿਸਪੀ ਨਹੀਂ ਹੋਣਾ ਹੈਗਾ। ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪੋਹਾ ਪਾ ਦੇਣਾ ਹੈ, ਵੇਟ ਨਹੀਂ ਕਰਨੀ ਹੈਗੀ ਜਦੋਂ ਆਪਾਂ ਘਿਓ ਦੇ ਵਿੱਚ ਨੂਣ ਤੇ ਹਲਦੀ ਪਾ ਲਈ ਆ। ਇਸੇ ਟਾਈਮ ਤੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਤੇ ਗੈਸ ਦੀ ਫਲੇਮ ਵੀ ਇਸ ਟਾਈਮ ਤੇ ਲੋ ਹੀ ਆ। ਹਲਦੀ ਦਾ ਕਲਰ ਇਹਦਾ ਬਹੁਤ ਹੀ ਵਧੀਆ ਹੋ ਜਾਂਦਾ ਹੈ, ਕਲਰਫੁਲ ਜਿਹਾ ਟੇਸਟੀ ਲੱਗਦਾ, ਨਾਲੇ ਦੇਖਣ 'ਚ ਵੀ ਸੋਹਣਾ ਲੱਗਦਾ ਹੈ। ਤੁਸੀਂ ਚਾਹੋ ਹਲਦੀ ਸਕਿਪ ਵੀ ਕਰ ਸਕਦੇ ਹੋ, ਪਰ ਦੇਖਣ 'ਚ ਬਹੁਤ ਹੀ ਪਿਆਰਾ ਜਿਹਾ ਕਲਰ ਬਣ ਕੇ ਆਉਂਦਾ ਹੈ ਜੇਕਰ ਤੁਸੀਂ ਹਲਦੀ ਪਾਉਂਦੇ ਹੋ। ਲਗਾਤਾਰ ਚਲਾਉਂਦੇ ਹੋਏ ਇਹਨੂੰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ ਆਪਾਂ। ਕ੍ਰਿਸਪੀ ਤੁਸੀਂ ਕਿਵੇਂ ਚੈੱਕ ਕਰਨਾ ਹੈ? ਇੱਕ ਦੋ ਪੋਹੇ ਤੁਸੀਂ ਕੱਢ ਕੇ ਥੋੜ੍ਹਾ ਠੰਡਾ ਕਰਕੇ ਫਿਰ ਚੈੱਕ ਕਰਨਾ ਹੈ, ਫਿਰ ਤੁਹਾਨੂੰ ਪੂਰੇ ਕ੍ਰਿਸਪ ਦਾ ਪਤਾ ਲੱਗ ਜੂਗਾ। ਜਦੋਂ ਤੁਸੀਂ ਇਹਨੂੰ ਚੱਬ ਕੇ ਦੇਖੋਗੇ ਉਸ ਟਾਈਮ ਤੇ ਤੁਸੀਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਣੀ ਆ, ਓਨੇ ਟਾਈਮ ਪਕਾਉਂਦੇ ਰਹਿਣਾ ਹੈ। ਕਈ ਲੋਕ ਇਹਨੂੰ ਭਾਰ ਘਟਾਉਣ 'ਚ ਵੀ ਖਾਂਦੇ ਨੇਗੇ, ਇੱਕ ਭਾਰ ਘਟਾਉਣ 'ਚ ਵੀ ਬਹੁਤ ਵਧੀਆ ਹੁੰਦਾ ਹੈ। ਫਾਈਬਰ ਦਾ, ਕੈਲਸ਼ੀਅਮ, ਮੈਗਨੀਸ਼ੀਅਮ ਦਾ ਖਜ਼ਾਨਾ ਹੈ ਤੇ ਜਿਨ੍ਹਾਂ ਦਾ ਬੀਪੀ ਵੱਧਦਾ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਆ। ਜਿਨ੍ਹਾਂ ਦੇ ਜੋੜਾਂ 'ਚ, ਲੱਤਾਂ 'ਚ ਦਰਦ ਹੁੰਦਾ ਉਹਨਾਂ ਲਈ ਵੀ ਬਹੁਤ ਹੀ ਫਾਇਦੇਮੰਦ ਆ। ਦੂਜੀ ਸਾਈਡ ਤੇ ਆਪਾਂ ਬਿਲਕੁਲ ਥੋੜ੍ਹਾ ਜਿਹਾ ਫੇਰ ਘੀ ਪਾ ਲਿਆ, ਆਪਾਂ ਮਖਾਣੇ ਆ ਜਿਹੜੇ ਉਹ ਰੋਸਟ ਕਰਾਂਗੇ। ਆਪਾਂ ਅਲੱਗ-ਅਲੱਗ ਰੋਸਟ ਕਰਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਰੋਸਟ ਹੋ ਜਾਣ, ਕੋਈ ਵੀ ਚੀਜ਼ ਕੱਚੀ ਨਾ ਰਹੇ। ਤੇ ਇਹਨਾਂ ਨੂੰ ਵੀ ਆਪਾਂ ਲੋ ਫਲੇਮ ਤੇ ਹੀ ਰੋਸਟ ਕਰ ਲਵਾਂਗੇ। ਵਿੱਚ ਮੈਂ ਥੋੜ੍ਹਾ ਨੂਣ ਪਾ ਲਿਆ ਸੀ ਤਾਂ ਕਿ ਫਿੱਕੇ ਨਾ ਲੱਗਣ ਜਦੋਂ ਅਸੀਂ ਨਮਕੀਨ ਖਾਈਏ।
ਇਹ ਵੀ ਜਦੋਂ ਰੋਸਟ ਹੋ ਗਏ, ਤੁਸੀਂ ਹੱਥ ਨਾਲ ਤੋੜ ਕੇ ਦੇਖ ਲੈਣਾ, ਵਧੀਆ ਕਰੰਚ ਹੋ ਜਾਊਗਾ ਤੇ ਹੱਥ ਨਾਲ ਟੁੱਟਣ ਲੱਗ ਜਾਣਗੇ। ਵੈਸੇ ਤਾਂ ਇਹ ਜਦੋਂ ਤੱਕ ਰੋਸਟ ਨਹੀਂ ਹੁੰਦੇ, ਉਦੋਂ ਤੱਕ ਫਿਸਦੇ ਹੀ ਨੇ ਹੱਥ ਨਾਲ ਜਦੋਂ ਤੁਸੀਂ ਉਹਨਾਂ ਨੂੰ ਦੱਬੋਗੇ। ਤੇ ਬਾਕੀ ਚੀਜ਼ਾਂ ਵੀ ਆਪਾਂ ਰੋਸਟ ਕਰ ਲਵਾਂਗੇ। ਬਦਾਮ ਵੀ ਬਿਲਕੁਲ ਇੱਕ ਬੂੰਦ ਆਪਾਂ ਘਿਓ ਜਿਹੜਾ ਪਾ ਲਿਆ, ਬਦਾਮ ਰੋਸਟ ਕਰ ਲਵਾਂਗੇ। ਇਸੇ ਘਿਓ ਦੇ ਵਿੱਚ ਹੀ ਆਪਾਂ ਹੋਰ ਘਿਓ ਨਹੀਂ ਪਾਵਾਂਗੇ, ਕਾਜੂ ਵੀ ਰੋਸਟ ਕਰ ਲਵਾਂਗੇ। ਤੁਸੀਂ ਚਾਹੋ ਕਾਜੂ ਨਾ ਵੀ ਰੋਸਟ ਕਰੋ, ਇਦਾਂ ਵੀ ਪਾ ਸਕਦੇ ਹੋ, ਉਹ ਵੀ ਚੀਜ਼ ਵਧੀਆ ਲੱਗਦੀ ਆ, ਇਦਾਂ ਵੀ ਟੇਸਟੀ ਲੱਗਦੇ ਨੇਗੇ। ਕੱਲਾ ਪੋਹਾ ਤੇ ਤੁਸੀਂ ਜਿਹੜਾ ਮਖਾਣੇ ਨੇ ਉਹੀ ਰੋਸਟ ਕਰ ਸਕਦੇ ਹੋ। ਕਾਜੂ ਵੀ ਆਪਾਂ ਇਸੇ ਤਰ੍ਹਾਂ ਹੀ ਬਿਲਕੁਲ ਹਲਕੇ ਜਿਹੇ ਰੋਸਟ ਕਰ ਲਵਾਂਗੇ। ਸਾਰੀਆਂ ਚੀਜ਼ਾਂ ਰੋਸਟ ਕਰ ਲਈਆਂ, ਬਸ ਇੱਕ ਆਪਾਂ ਕਿਸ਼ਮਿਸ਼ ਆ ਜਿਹੜੀ ਉਹ ਰੋਸਟ ਨਹੀਂ ਕੀਤੀ ਹੈਗੀ, ਉਹਦਾ ਟੇਸਟ ਜਿਹਾ ਚੇਂਜ ਹੋ ਜਾਂਦਾ ਹੈ। ਇਹਨਾਂ ਦੇ ਵਿੱਚ ਮੈਂ ਨੂਣ ਮਿਰਚ ਕੁਛ ਨਹੀਂ ਪਾਇਆ ਹੈਗਾ, ਇਦਾਂ ਹੀ ਸਿੰਪਲ ਰੱਖੇ ਨੇਗੇ। ਤੇ ਪੋਹਾ ਆਪਣਾ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਿਆ ਹੈ। ਇਹਦਾ ਟੇਸਟ ਉਵੇਂ ਦਾ ਹੁੰਦਾ ਜਿਵੇਂ ਕਿ ਬਾਜ਼ਾਰ ਚੋਂ ਆਪਾਂ ਸ਼ਾਹੀ ਨਮਕੀਨ ਵਾਲਾ ਪੈਕਟ ਲਿਆਉਂਦੇ ਹਾਂ ਤੇ ਉਹਦੇ ਵਿੱਚ ਤਾਂ ਪਤਾ ਨਹੀਂ ਕੀ ਕੀ ਪਾਇਆ ਹੁੰਦਾ ਹੈ, ਨਾਲੇ ਟੇਸਟੀ ਹੁੰਦਾ ਹੈ ਤੇ ਨਾਲੇ ਹੈਲਦੀ ਬਹੁਤ ਜ਼ਿਆਦਾ ਹੈ। ਘਰੇ ਬਣਾਓਗੇ ਤਾਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ। ਸਵਾਦ ਅਨੁਸਾਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਹੋਰ ਐਡ ਕੀਤਾ ਹੈ। ਜੇ ਤੁਹਾਨੂੰ ਨੂਣ ਪਰਫੈਕਟ ਲੱਗਦਾ ਫਿਰ ਐਡ ਨਾ ਕਰੋ। ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰੀ ਆ ਤੇ ਚਟਪਟੇ ਟੇਸਟ ਲਈ ਜਿਹੜਾ ਮੈਂ ਚਾਟ ਮਸਾਲਾ ਇਹਦੇ ਵਿੱਚ ਪਾਇਆ ਹੈ। ਜੇ ਤੁਹਾਨੂੰ ਲੱਗਦਾ ਵੀ ਇਹ ਕਰਾਰਾ ਵੀ ਹੋਣਾ ਚਾਹੀਦਾ ਹੈ, ਤੁਸੀਂ ਇਹਦੇ ਵਿੱਚ ਲਾਲ ਮਿਰਚ ਵੀ ਹੈ ਜਿਹੜੀ ਪਾ ਸਕਦੇ ਹੋ। ਬਿਲਕੁਲ ਹੀ ਔਲੀ ਨਹੀਂ ਲੱਗਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਏ ਤੇ ਹੈਲਦੀ ਬਹੁਤ ਜ਼ਿਆਦਾ ਏ ਤੇ ਤੇਲ ਵੀ ਘੱਟ ਪਿਆ ਹੋਇਆ ਇਹਦੇ ਵਿੱਚ। ਇਹ ਨਮਕੀਨ ਤੁਸੀਂ ਆਪ ਵੀ ਖਾ ਸਕਦੇ ਹੋ, ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।